ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। sanjhi sabaat ਵਿੱਚ ਇੱਕ ਵਾਰ ਫੇਰ ਤੁਹਾਡਾ ਸਭ ਦਾ ਬਹੁਤ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਚਨਾ ਮਸਾਲਾ। ਸੋ ਇਹਦਾ ਮਸਾਲਾ ਵੀ ਆਪਾਂ ਘਰੇ ਹੀ ਰੈਡੀ ਕਰਾਂਗੇ। ਮਸਾਲਾ ਬਣਾਉਣ ਲਈ ਆਪਾਂ ਇੱਕ ਪੈਨ ਗੈਸ ਉੱਪਰ ਰੱਖਾਂਗੇ ਤੇ ਕੋਈ ਵੀ ਇੱਕ ਚਮਚ ਲੈ ਲਓ, ਜਿਹਦੀ ਮਦਦ ਨਾਲ ਆਪਾਂ ਸਾਰੇ ਮਸਾਲੇ ਪਾਵਾਂਗੇ ਤਾਂ ਕਿ ਇਹਦੀ ਕੁਆਂਟੀਟੀ ਸਹੀ ਰਹੇ। ਸੋ ਸਭ ਤੋਂ ਪਹਿਲਾਂ ਆਪਾਂ ਇੱਥੇ ਐਡ ਕਰਾਂਗੇ ਸੁੱਕਾ ਧਨੀਆ। ਆਪਾਂ 2 ਚਮਚ ਸੁੱਕਾ ਧਨੀਆ ਲਿਆ ਹੈ। ਜਿੰਨਾ ਸੁੱਕਾ ਧਨੀਆ ਲਵਾਂਗੇ ਆਪਾਂ ਓਨਾ ਹੀ ਇਹਦੇ ਵਿੱਚ ਐਡ ਕਰਾਂਗੇ ਜੀਰਾ। ਸੋ ਇਸ ਲਈ ਆਪਾਂ ਇੱਥੇ ਐਡ ਕਰ ਲਿਆ ਹੈ 2 ਚਮਚ ਜੀਰਾ। ਨਾਲ ਹੀ ਆਪਾਂ ਐਡ ਕਰਾਂਗੇ ਇਹਦੇ ਵਿੱਚ ਅੱਧਾ ਚਮਚ ਦੇ ਕਰੀਬ ਲੌਂਗ। ਇਹਨਾਂ ਨੂੰ ਆਪਾਂ ਅੱਛੇ ਤਰੀਕੇ ਨਾਲ ਕੁੱਕ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਮਸਾਲੇ ਅੱਛੇ ਤਰੀਕੇ ਨਾਲ ਭੁੱਜ ਚੁੱਕੇ ਨੇ। ਹੁਣ ਇਹਨਾਂ ਵਿੱਚੋਂ ਬਹੁਤ ਅੱਛੀ ਖੁਸ਼ਬੂ ਵੀ ਆਉਣ ਲੱਗ ਗਈ ਹੈ। ਸੋ ਇਸ ਪੁਆਇੰਟ ਤੇ ਆ ਕੇ ਆਪਾਂ ਸਾਰੇ ਮਸਾਲਿਆਂ ਨੂੰ ਇੱਕ ਬਾਉਲ ਦੇ ਵਿੱਚ ਟ੍ਰਾਂਸਫਰ ਕਰ ਲਵਾਂਗੇ। ਸੇਮ ਪੈਨ ਦੇ ਵਿੱਚ ਆਪਾਂ ਹੁਣ ਐਡ ਕਰਾਂਗੇ ਦਾਲਚੀਨੀ। ਸੋ ਮੈਂ ਇੱਥੇ 2 ਇੰਚ ਦੇ ਟੁਕੜੇ 3 ਦਾਲਚੀਨੀ ਦੇ ਲਏ ਨੇ, ਉਹਨਾਂ ਨੂੰ ਤੋੜ ਕੇ ਪੈਨ ਵਿੱਚ ਐਡ ਕਰ ਲਿਆ। ਨਾਲ ਹੀ ਆਪਾਂ ਇੱਥੇ ਲਵਾਂਗੇ ਮੋਟੀ ਇਲਾਇਚੀ, ਆਪਾਂ ਉਹ ਵੀ 3 ਹੀ ਲਈਆਂ ਨੇ। ਤੇ ਨਾਲ ਹੀ ਆਪਾਂ ਐਡ ਕਰਾਂਗੇ 2 ਫੁੱਲ ਜਵਿੱਤਰੀ ਦੇ ਤੇ ਇਹਨਾਂ ਨੂੰ ਵੀ ਆਪਾਂ ਅਲੱਗ ਤੋਂ ਰੋਸਟ ਕਰ ਲਵਾਂਗੇ। ਇਹਨਾਂ ਨੂੰ ਅਲੱਗ ਤੋਂ ਰੋਸਟ ਕਰਨ ਦੇ ਪਿੱਛੇ ਇਹ ਰੀਜ਼ਨ ਹੈ ਕਿ ਹਰ ਇੱਕ ਮਸਾਲੇ ਨੂੰ ਰੋਸਟ ਕਰਨ ਦੇ ਲਈ ਟਾਈਮ ਤੇ ਟੈਂਪਰੇਚਰ ਅਲੱਗ-ਅਲੱਗ ਚਾਹੀਦਾ ਹੈ। ਸੋ ਇਸ ਲਈ ਆਪਾਂ ਪਹਿਲਾਂ ਜਿਹੜੇ ਮਸਾਲੇ ਰੋਸਟ ਕੀਤੇ ਨੇ ਉਹਨਾਂ ਨੂੰ ਕੁੱਕ ਹੋਣ ਲਈ ਘੱਟ ਟਾਈਮ ਚਾਹੀਦਾ ਸੀ, ਇਹਨਾਂ ਨੂੰ ਕੁੱਕ ਹੋਣ ਲਈ ਜ਼ਿਆਦਾ ਟਾਈਮ ਚਾਹੀਦਾ ਹੈ। ਸੋ ਕਰੀਬਨ 2 ਮਿੰਟ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਅੱਛੇ ਤਰੀਕੇ ਨਾਲ ਭੁੱਜ ਚੁੱਕੇ ਨੇ। ਬਸ ਇਸ ਚੀਜ਼ ਦਾ ਧਿਆਨ ਰੱਖਣਾ ਕਿ ਇਹ ਆਪਣੇ ਮਸਾਲੇ ਜਿਹੜੇ ਨੇ ਉਹ ਜਲ ਨਾ ਜਾਣ। ਇਹਨਾਂ ਨੂੰ ਵੀ ਆਪਾਂ ਸੇਮ ਬਾਉਲ ਵਿੱਚ ਟ੍ਰਾਂਸਫਰ ਕਰ ਲਵਾਂਗੇ। ਹੁਣ ਆਪਾਂ ਸੇਮ ਪੈਨ ਦੇ ਵਿੱਚ ਲਵਾਂਗੇ 1 ਚਮਚ ਸੌਂਫ, ਉਹਦੇ ਵਿੱਚ ਆਪਾਂ ਐਡ ਕਰਾਂਗੇ ਅੱਧਾ ਚਮਚ ਅਜਵਾਇਣ ਤੇ ਨਾਲ ਹੀ ਆਪਾਂ ਐਡ ਕਰਾਂਗੇ 1/4 ਚਮਚ ਮੇਥੀ ਦਾਣਾ ਤੇ ਇਹਨਾਂ ਨੂੰ ਵੀ ਆਪਾਂ ਕੁੱਕ ਕਰਾਂਗੇ। ਨਾਲ ਹੀ ਇਹਨਾਂ ਦੇ ਆਪਾਂ ਐਡ ਕਰਾਂਗੇ 2 ਤੇਜ ਪੱਤੇ। ਇਹਨਾਂ ਨੂੰ ਰੋਸਟ ਹੋਣ ਲੱਗਿਆ ਬਹੁਤ ਘੱਟ ਟਾਈਮ ਲੱਗਦਾ ਹੈ, ਸੋ ਧਿਆਨ ਰੱਖਣਾ ਹੈ ਕਿ ਇਹ ਕਿਤੇ ਨੀਚੇ ਲੱਗ ਨਾ ਜਾਣ।
ਇਹਨਾਂ ਨੂੰ ਵੀ ਆਪਾਂ ਸੇਮ ਬਾਉਲ ਦੇ ਵਿੱਚ ਟ੍ਰਾਂਸਫਰ ਕਰ ਲਵਾਂਗੇ। ਹੁਣ ਆਪਾਂ 4 ਚਮਚ ਕਸੂਰੀ ਮੇਥੀ, ਇਹਨੂੰ ਵੀ ਰੋਸਟ ਕਰਾਂਗੇ। ਇਹ ਬਹੁਤ ਹੀ ਜ਼ਿਆਦਾ ਜਲਦੀ ਰੋਸਟ ਹੋ ਜਾਂਦੀ ਹੈ, ਇਸ ਕਰਕੇ ਇਹਦਾ ਖਾਸ ਧਿਆਨ ਰੱਖਣਾ ਹੈ। ਅਗਰ ਇਹ ਜਲ ਗਈ ਤਾਂ ਆਪਣਾ ਮਸਾਲਾ ਜਿਹੜਾ ਹੈ ਉਹ ਸਾਰਾ ਕੜਵਾ ਹੋ ਜਾਏਗਾ। ਇਸ ਲਈ ਹਾਰਡਲੀ ਇਹਨੂੰ 30 ਸੈਕਿੰਡ ਲੱਗਦੇ ਨੇ ਕੁੱਕ ਹੋਣ ਲੱਗਿਆਂ। ਇਹਨੂੰ ਬਸ ਰੋਸਟ ਕਰੋ ਤਾਂ ਕਿ ਇਹ ਥੋੜ੍ਹੀ ਕਰੰਚੀ ਹੋ ਜਾਏ, ਤਾਂ ਇਹਨੂੰ ਵੀ ਆਪਾਂ ਸੇਮ ਬਾਉਲ ਦੇ ਵਿੱਚ ਕਰ ਲਵਾਂਗੇ ਟ੍ਰਾਂਸਫਰ। ਹੁਣ ਆਪਾਂ ਲਵਾਂਗੇ 1 ਚਮਚ ਰਾਈ। ਇਹਨੂੰ ਵੀ ਆਪਾਂ ਅੱਛੇ ਤਰੀਕੇ ਨਾਲ ਰੋਸਟ ਕਰਾਂਗੇ। ਰੋਸਟ ਹੋਣ ਤੋਂ ਬਾਅਦ ਆਪਾਂ ਇਹਨਾਂ ਨੂੰ ਵੀ ਸੇਮ ਬਾਉਲ ਦੇ ਵਿੱਚ ਟ੍ਰਾਂਸਫਰ ਕਰ ਲਵਾਂਗੇ। ਲਾਸਟ ਤੇ ਆਪਾਂ ਐਡ ਕਰਾਂਗੇ ਇਹਦੇ ਵਿੱਚ ਚਾਰ ਕਸ਼ਮੀਰੀ ਮਿਰਚਾਂ। ਮੇਨਲੀ ਇਹ ਮਿਰਚਾਂ ਰੰਗ ਐਡ ਕਰਨ ਦੇ ਲਈ ਹੀ ਕੰਮ ਆਉਂਦੀਆਂ ਨੇ, ਨਾਲ ਹੀ ਇਹਨਾਂ ਦਾ ਇੱਕ ਸਮੋਕੀ ਜਿਹਾ ਫਲੇਵਰ ਆਏਗਾ ਆਪਣੇ ਮਸਾਲੇ ਦੇ ਵਿੱਚ। ਸੋ ਇਹਨਾਂ ਨੂੰ ਰੋਸਟ ਕਰਕੇ ਇਹਨਾਂ ਨੂੰ ਵੀ ਆਪਾਂ ਸੇਮ ਬਾਉਲ 'ਚ ਪਾ ਲਵਾਂਗੇ। ਹੁਣ ਆਪਾਂ ਇੱਕ ਮਿਕਸਰ ਦਾ ਜਾਰ ਲਵਾਂਗੇ, ਉਹਦੇ ਵਿੱਚ ਪਾਵਾਂਗੇ ਅੱਧਾ ਚਮਚ ਕਾਲਾ ਨਮਕ ਤੇ ਨਾਲ ਹੀ ਆਪਾਂ ਪਾਵਾਂਗੇ ਇਹਦੇ ਵਿੱਚ ਅੱਧਾ ਚਮਚ ਚਿੱਟਾ ਨਮਕ। ਇਸ ਤੋਂ ਇਲਾਵਾ ਆਪਾਂ ਇਹਦੇ ਵਿੱਚ ਐਡ ਕਰਾਂਗੇ ਹਲਦੀ। ਹਲਦੀ ਆਪਾਂ ਪੂਰਾ 1 ਚਮਚ ਭਰ ਕੇ ਪਾਣਾ ਹੈ। ਨਾਲ ਆਪਾਂ ਪਾਵਾਂਗੇ ਆਮਚੂਰ ਪਾਊਡਰ, ਇਹਦੇ ਵਿੱਚ ਖਟਾਸ ਲੈ ਕੇ ਆਉਣ ਲਈ। ਆਮਚੂਰ ਪਾਊਡਰ ਮੈਂ ਇੱਥੇ 2 ਚਮਚ ਯੂਜ਼ ਕੀਤੇ ਨੇ। ਇਸ ਤੋਂ ਬਾਅਦ ਆਪਾਂ ਜਿੰਨੇ ਵੀ ਆਪਣੇ ਰੋਸਟ ਕੀਤੇ ਹੋਏ ਮਸਾਲੇ ਸੀ, ਉਹ ਐਡ ਕਰਾਂਗੇ ਇਹਦੇ ਵਿੱਚ। ਸਾਰੇ ਮਸਾਲੇ ਐਡ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਬਰੀਕ ਪੀਸ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਮਸਾਲੇ ਆਪਣੇ ਬਹੁਤ ਹੀ ਬਰੀਕ ਪੀਸੇ ਜਾ ਚੁੱਕੇ ਨੇ। ਇਹਨੂੰ ਕਿਸੇ ਵੀ ਆਪਾਂ ਕੰਟੇਨਰ ਦੇ ਵਿੱਚ ਕੱਢ ਲਵਾਂਗੇ। ਇਹਨੂੰ ਆਪਾਂ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਜਦੋਂ ਵੀ ਤੁਹਾਡਾ ਮਨ ਕਰੇ, ਤੁਸੀਂ 2 ਚਮਚ ਐਡ ਕਰੋ ਤੇ ਤੁਹਾਡਾ ਚਨਾ ਮਸਾਲਾ ਜਿਹੜਾ ਹੈ ਬਿਲਕੁਲ ਰੈਡੀ ਹੈ। ਹੁਣ ਆਪਾਂ ਇੱਕ ਕੱਪੜਾ ਲਵਾਂਗੇ, ਉਹਦੇ ਵਿੱਚ ਆਪਾਂ ਦੋ ਮੋਟੀਆਂ ਇਲਾਇਚੀਆਂ ਪਾਵਾਂਗੇ। ਨਾਲ ਹੀ ਆਪਾਂ ਪਾਵਾਂਗੇ 1-1 ਇੰਚ ਦੇ ਦੋ ਟੁਕੜੇ ਦਾਲਚੀਨੀ ਦੇ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਚਾਹ ਪੱਤੀ। ਚਾਹ ਪੱਤੀ ਮੈਂ ਇੱਥੇ 2 ਚਮਚ ਯੂਜ਼ ਕੀਤੀ ਹੈ। ਉਸ ਤੋਂ ਬਾਅਦ ਇਹਦੀ ਇੱਕ ਆਪਾਂ ਟਾਈਟ ਪੋਟਲੀ ਬੰਨ੍ਹ ਲਵਾਂਗੇ ਤਾਂ ਕਿ ਇਹ ਚਨਿਆਂ ਦੇ ਵਿੱਚ ਜਾ ਕੇ ਖੁੱਲ੍ਹ ਨਾ ਜਾਣ। ਹੁਣ ਇੱਕ ਕੁੱਕਰ ਦੇ ਵਿੱਚ ਆਪਾਂ ਐਡ ਕਰਾਂਗੇ ਪਾਣੀ। ਪਾਣੀ ਆਪਾਂ ਉਨਾ ਹੀ ਐਡ ਕਰਨਾ ਹੈ ਜਿੰਨਾ ਆਪਾਂ ਨੂੰ ਚਨਾ ਮਸਾਲਾ ਦੇ ਵਿੱਚ ਜ਼ਰੂਰਤ ਹੈ। ਅਗਰ ਜ਼ਿਆਦਾ ਪਾਣੀ ਹੋਏਗਾ ਤਾਂ ਆਪਣੀ ਗ੍ਰੇਵੀ ਉਨੀ ਜ਼ਿਆਦਾ ਬਣ ਜਾਏਗੀ। ਨਾਲ ਹੀ ਆਪਾਂ ਇਹਦੇ ਵਿੱਚ ਐਡ ਕਰਾਂਗੇ ਚਨੇ।
ਤੇ ਆਪਾਂ ਜਿਹੜੀ ਪੋਟਲੀ ਬਣਾਈ ਸੀ, ਉਹ ਇਹਦੇ ਵਿੱਚ ਪਾ ਦੇਵਾਂਗੇ। ਮੈਂ ਇੱਥੇ 1 ਕੱਪ ਚਨੇ ਯੂਜ਼ ਕੀਤੇ ਨੇ ਤੇ ਉਹਦੇ ਲਈ 3 ਕੱਪ ਪਾਣੀ ਪਾਇਆ ਹੈ। ਇਹਦੇ ਵਿੱਚ ਆਪਾਂ 1 ਚਮਚ ਘਿਓ ਐਡ ਕਰ ਦੇਵਾਂਗੇ। ਘਿਓ ਐਡ ਕਰਨ ਦੇ ਪਿੱਛੇ ਦਾ ਰੀਜ਼ਨ ਇਹ ਹੈ ਕਿ ਇਹਦੇ ਨਾਲ ਇਹਦੇ ਛਿਲਕੇ ਜਿਹੜੇ ਨੇ, ਉਹ ਬਿਲਕੁਲ ਵੀ ਚਨਿਆਂ ਦੇ ਉੱਪਰੋਂ ਅਲੱਗ ਨਹੀਂ ਹੋਣਗੇ। ਸੋ ਆਪਾਂ ਇਹਨੂੰ ਕੁੱਕ ਕਰਨ ਦੇ ਲਈ ਰੱਖ ਦੇਵਾਂਗੇ। 2 ਜਾਂ 3 ਵਿਸਲਸ ਤੋਂ ਬਾਅਦ ਆਪਾਂ ਇਹਨੂੰ ਚੈੱਕ ਕਰਾਂਗੇ। ਜਦ ਤੱਕ ਆਪਣੇ ਚਨੇ ਉਬਲ ਰਹੇ ਨੇ, ਆਪਾਂ ਸਾਈਡ ਤੇ ਤੜਕਾ ਰੈਡੀ ਕਰ ਲੈਂਦੇ ਹਾਂ। ਉਹਦੇ ਲਈ ਆਪਾਂ ਇੱਕ ਪੈਨ ਦੇ ਵਿੱਚ ਲਿਆ ਏ ਇੱਕ ਕੜਛੀ ਤੇਲ। ਉਹਦੇ ਵਿੱਚ ਆਪਾਂ ਪਾਵਾਂਗੇ ਸਭ ਤੋਂ ਪਹਿਲਾਂ ਲਸਣ ਬਰੀਕ ਕੱਟਿਆ ਹੋਇਆ, ਨਾਲ ਹੀ ਆਪਾਂ 1 ਚਮਚ ਜੀਰਾ ਐਡ ਕਰਾਂਗੇ ਤੇ ਇਹਨਾਂ ਨੂੰ ਕੁੱਕ ਕਰਾਂਗੇ ਅੱਛੀ ਤਰ੍ਹਾਂ, ਜਦ ਤੱਕ ਕਿ ਗੋਲਡਨ ਬਰਾਊਨ ਨਹੀਂ ਹੋ ਜਾਂਦੇ। ਹੁਣ ਆਪਾਂ ਐਡ ਕਰਾਂਗੇ ਇਹਦੇ ਵਿੱਚ ਅਦਰਕ ਤੇ ਪਿਆਜ਼ ਦੀ ਪੇਸਟ। ਅਦਰਕ ਜਿਹੜਾ ਹੈ ਮੈਂ 2 ਇੰਚ ਲਿਆ ਸੀ ਤੇ ਪਿਆਜ਼ ਮੈਂ ਵੱਡੇ ਤਿੰਨ ਲਏ ਨੇ। ਉਹਨਾਂ ਨੂੰ ਅੱਛੇ ਤਰੀਕੇ ਨਾਲ ਛਿੱਲ ਕੇ, ਧੋ ਕੇ ਅਤੇ ਇੱਕ ਪੇਸਟ ਬਣਾ ਲਈ ਸੀ। ਉਹਨੂੰ ਆਪਾਂ ਐਡ ਕਰਾਂਗੇ ਇਹਦੇ ਵਿੱਚ ਤੇ ਨਾਲ ਹੀ ਇਹਨੂੰ ਕੁੱਕ ਕਰਾਂਗੇ ਅੱਛੇ ਤਰੀਕੇ ਨਾਲ। ਇਹਨੂੰ ਢੱਕ ਕੇ ਕੁੱਕ ਕਰਦਿਆਂ ਕਰੀਬਨ 5 ਮਿੰਟ ਹੋ ਗਏ ਨੇ। ਹੁਣ ਆਪਾਂ ਇੱਕ ਵਾਰ ਚੈੱਕ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਹਜੇ ਭੁੱਜੇ ਨਹੀਂ ਨੇ। ਸੋ ਇਹਨੂੰ ਅੱਛੇ ਤਰੀਕੇ ਨਾਲ ਹਿਲਾ ਕੇ, ਤਾਂ ਕਿ ਆਪਣਾ ਮਸਾਲਾ ਜਿਹੜਾ ਨੀਚੇ ਨਾ ਲੱਗੇ, ਫਿਰ ਦੁਬਾਰਾ ਢੱਕ ਕੇ ਕੁੱਕ ਕਰਨ ਲਈ ਰੱਖ ਦੇਵਾਂਗੇ। ਕਰੀਬਨ 5 ਮਿੰਟ ਹੋਰ ਹੋ ਗਏ ਨੇ ਇਹਨੂੰ ਕੁੱਕ ਹੁੰਦਿਆਂ। ਹੁਣ ਤੁਸੀਂ ਦੇਖ ਸਕਦੇ ਹੋ ਕਿ ਪਿਆਜ਼ ਜਿਹੜੇ ਨੇ ਉਹ ਆਪਣੇ ਬਹੁਤ ਅੱਛੇ ਤਰੀਕੇ ਨਾਲ ਭੁੱਜ ਚੁੱਕੇ ਨੇ, ਇਹਦਾ ਆਇਲ ਵੀ ਅਲੱਗ ਹੋ ਰਿਹਾ ਹੈ। ਹੁਣ ਆਪਾਂ ਇਹਨੂੰ ਅੱਛੇ ਤਰੀਕੇ ਨਾਲ ਹਿਲਾ ਕੇ ਇਹਦੇ ਵਿੱਚ ਆਪਾਂ ਐਡ ਕਰਾਂਗੇ ਟਮਾਟਰ ਤੇ ਹਰੀ ਮਿਰਚ ਦੀ ਪੇਸਟ। ਮੈਂ ਇੱਥੇ ਦੋ ਟਮਾਟਰ ਛੋਟੇ ਸਾਈਜ਼ ਦੇ ਲਏ ਨੇ ਤੇ ਨਾਲ ਹੀ ਇਹਦੇ ਵਿੱਚ ਦੋ ਹਰੀਆਂ ਮਿਰਚਾਂ ਐਡ ਕੀਤੀਆਂ ਨੇ ਤੇ ਉਹਨਾਂ ਨੂੰ ਵੀ ਅੱਛੇ ਤਰੀਕੇ ਨਾਲ ਪਿਊਰੀ ਕਰਕੇ ਇਹਦੇ ਵਿੱਚ ਐਡ ਕਰ ਲਿਆ ਹੈ। ਹੁਣ ਆਪਾਂ ਟਮਾਟਰ ਨੂੰ ਵੀ ਅੱਛੇ ਤਰੀਕੇ ਨਾਲ ਇਹਦੇ ਵਿੱਚ ਮਿਕਸ ਕਰਕੇ ਕੁੱਕ ਕਰਨ ਲਈ ਰੱਖ ਦੇਵਾਂਗੇ। ਜਦ ਤੱਕ ਆਪਣਾ ਤੜਕਾ ਕੁੱਕ ਹੋ ਰਿਹਾ ਹੈ, ਆਪਾਂ ਚਨੇ ਚੈੱਕ ਕਰ ਲੈਂਦੇ ਹਾਂ ਕਿ ਉਹ ਉਬਲ ਗਏ ਹਨ ਜਾਂ ਨਹੀਂ। ਤਿੰਨ ਵਿਸਲਾਂ ਤੋਂ ਬਾਅਦ ਚਾਹ ਪੱਤੀ ਨੇ ਬਹੁਤ ਹੀ ਅੱਛਾ ਕਲਰ ਦੇ ਦਿੱਤਾ ਹੈ ਤੇ ਨਾਲ ਹੀ ਖੁਸ਼ਬੂ ਬਹੁਤ ਪਿਆਰੀ ਆ ਰਹੀ ਸੀ ਮਸਾਲਿਆਂ ਦੀ। ਇੱਕ ਵਾਰ ਆਪਾਂ ਚੈੱਕ ਕਰਦੇ ਹਾਂ ਕਿ ਚਨੇ ਉਬਲੇ ਹਨ, ਕਿਉਂਕਿ ਆਪਾਂ ਘਿਓ ਐਡ ਕੀਤਾ ਸੀ। ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੇ ਛਿਲਕੇ ਅਲੱਗ ਨਹੀਂ ਹੋਏ ਤੇ ਨਾਲ ਹੀ ਆਪਣੇ ਜਿਹੜੇ ਚਨੇ ਨੇ ਉਹ ਬਹੁਤ ਸੌਫਟ ਹੋ ਗਏ ਨੇ। ਆਪਣਾ ਤੜਕਾ ਵੀ ਕੁੱਕ ਹੋ ਚੁੱਕਿਆ ਹੈ ਆਲਮੋਸਟ। ਸੋ ਇਹਨੂੰ ਵੀ ਆਪਾਂ ਹਿਲਾ ਲੈਂਦੇ ਹਾਂ ਅੱਛੀ ਤਰ੍ਹਾਂ ਤਾਂ ਕਿ ਨੀਚੇ ਨਾ ਲੱਗੇ। ਨਾਲ ਹੀ ਆਪਾਂ ਇਹਦੇ ਵਿੱਚ ਐਡ ਕਰਾਂਗੇ ਪਾਣੀ। ਪਾਣੀ ਮੈਂ ਚਨਿਆਂ ਦੇ ਵਿੱਚੋਂ ਹੀ ਯੂਜ਼ ਕਰ ਰਿਹਾ ਤਾਂ ਕਿ ਉਹ ਪਾਣੀ ਵੀ ਯੂਟੀਲਾਈਜ਼ ਹੋ ਜਾਵੇ, ਨਾਲ ਹੀ ਇਹਦੇ ਫਲੇਵਰਸ ਵੀ ਇਹਦੇ ਵਿੱਚ ਮੇਨਟੇਨ ਰਹਿਣ ਤੇ ਇਹ ਇੱਕ ਕਲਰ ਵੀ ਬਹੁਤ ਪਿਆਰਾ ਦੇਗਾ, ਕਿਉਂਕਿ ਇਹਦੇ ਵਿੱਚ ਆਪਾਂ ਚਾਹ ਪੱਤੀ ਐਡ ਕੀਤੀ ਹੋਈ ਸੀ। ਹੁਣ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ। ਅੱਧਾ ਚਮਚ ਦੇ ਕਰੀਬ ਮੈਂ ਨਮਕ ਐਡ ਕੀਤਾ ਇਹਦੇ ਵਿੱਚ। ਨਾਲ ਹੀ ਆਪਾਂ ਇਹਦੇ ਵਿੱਚ ਐਡ ਕਰਾਂਗੇ ਅੱਧਾ ਚਮਚ ਹਲਦੀ ਤੇ ਇਹਨਾਂ ਨੂੰ ਅੱਛੇ ਤਰੀਕੇ ਨਾਲ ਮਿਕਸ ਕਰਾਂਗੇ ਤਾਂ ਕਿ ਜਿਹੜੀ ਹਲਦੀ ਹੈ ਉਹ ਵੀ ਅੱਛੇ ਤਰੀਕੇ ਨਾਲ ਇਹਦੇ ਵਿੱਚ ਭੁੱਜ ਜਾਵੇ। ਸੇਮ ਪ੍ਰੋਸੈਸ ਆਪਾਂ 2 ਤੋਂ 3 ਵਾਰ ਰਿਪੀਟ ਕਰਨਾ ਹੈ ਤਾਂ ਕਿ ਜਿਹੜਾ ਮਸਾਲਾ ਹੈ ਉਹ ਬਹੁਤ ਹੀ ਅੱਛੇ ਤਰੀਕੇ ਨਾਲ ਭੁੱਜ ਜਾਵੇ। ਜਿੰਨਾ ਜ਼ਿਆਦਾ ਮਸਾਲਾ ਅੱਛਾ ਭੁੱਜੇਗਾ, ਉਨਾ ਹੀ ਜ਼ਿਆਦਾ ਅੱਛਾ ਫਲੇਵਰ ਸਾਡੇ ਚਨਾ ਮਸਾਲਾ ਦਾ ਹੋਏਗਾ। ਚਨੇ ਉਬਲ ਚੁੱਕੇ ਨੇ, ਮਸਾਲਾ ਆਪਣਾ ਭੁੱਜ ਰਿਹਾ ਏ। ਉਨੀ ਦੇਰ ਆਪਾਂ ਪੂੜੀਆਂ ਲਈ ਆਟਾ ਗੁੰਨ ਲੈਂਦੇ ਹਾਂ। ਮੈਂ ਆਟੇ ਦੇ ਵਿੱਚ 1 ਚਮਚ ਦੇਸੀ ਘਿਓ ਤੇ ਨਾਲ ਹੀ ਅੱਧਾ ਚਮਚ ਅਜਵਾਇਣ ਐਡ ਕੀਤੀ ਹੈ। ਹੁਣ ਆਪਾਂ ਐਡ ਕਰਾਂਗੇ 1 ਚਮਚ ਦੇ ਕਰੀਬ ਕਸੂਰੀ ਮੇਥੀ। ਇਹਨੂੰ ਆਪਾਂ ਅੱਛੇ ਤਰੀਕੇ ਨਾਲ ਰੋਸਟ ਕਰਕੇ ਅਤੇ ਕ੍ਰਸ਼ ਕਰਕੇ ਇਹਦੇ ਵਿੱਚ ਐਡ ਕਰਾਂਗੇ। ਪੂੜੀਆਂ ਦਾ ਆਟਾ ਆਪਾਂ ਹਲਕਾ ਜਿਹਾ ਸਖਤ ਹੀ ਗੁੰਨਾਂਗੇ ਤੇ ਇਹਨੂੰ ਆਪਾਂ ਥੋੜ੍ਹੀ ਦੇਰ ਲਈ ਰੈਸਟ ਹੋਣ ਲਈ ਸਾਈਡ ਤੇ ਰੱਖ ਦੇਵਾਂਗੇ। ਇੰਨੀ ਦੇਰ ਵਿੱਚ ਆਪਣਾ ਤੜਕਾ ਵੀ ਅੱਛੇ ਤਰੀਕੇ ਨਾਲ ਕੁੱਕ ਹੋ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਤੜਕੇ ਨੇ ਆਇਲ ਰਿਲੀਜ਼ ਕਰਨਾ ਸ਼ੁਰੂ ਕਰ ਦਿੱਤਾ ਹੈ। ਲਓ, ਆਪਣਾ ਤੜਕਾ ਬਿਲਕੁਲ ਰੈਡੀ ਹੈ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਆਪਣੇ ਚਨੇ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਮਸਾਲਾ, ਜੋ ਆਪਾਂ ਹੁਣੇ ਘਰੇ ਹੀ ਰੈਡੀ ਕੀਤਾ ਹੈ। 2 ਵੱਡੇ ਚਮਚ ਭਰ ਕੇ ਆਪਾਂ ਮਸਾਲੇ ਦੇ ਇਹਦੇ ਵਿੱਚ ਐਡ ਕਰਾਂਗੇ ਤੇ ਉਹਨੂੰ ਆਪਾਂ ਕੁੱਕ ਹੋਣ ਲਈ ਰੱਖ ਦੇਵਾਂਗੇ। 10 ਮਿੰਟ ਕੁੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਚਨਿਆਂ ਦਾ ਕਲਰ ਬਹੁਤ ਹੀ ਪਿਆਰਾ ਆ ਚੁੱਕਿਆ ਹੈ, ਨਾਲ ਹੀ ਇਹਦੀ ਕੰਸਿਸਟੈਂਸੀ ਵੀ ਬਹੁਤ ਅੱਛੀ ਹੋ ਚੁੱਕੀ ਹੈ ਤੇ ਆਪਣੇ ਚਨੇ ਜਿਹੜੇ ਨੇ ਉਹ ਬਹੁਤ ਅੱਛੇ ਤਰੀਕੇ ਨਾਲ ਇਹਦੇ ਵਿੱਚ ਕੁੱਕ ਹੋ ਚੁੱਕੇ ਨੇ। ਹੁਣ ਫਾਈਨਲ ਸਟੇਜ ਆ ਚੁੱਕੀ ਹੈ। ਇੱਥੇ ਆ ਕੇ ਆਪਾਂ ਇਹਦੇ ਵਿੱਚ ਐਡ ਕਰਾਂਗੇ ਕਸੂਰੀ ਮੇਥੀ। ਮੈਂ 1 ਚਮਚ ਕਸੂਰੀ ਮੇਥੀ ਇਹਦੇ ਵਿੱਚ ਐਡ ਕੀਤੀ ਹੈ। ਹੁਣ ਆਪਾਂ ਇਹਨੂੰ ਇੱਕ ਕੁਇਕ ਤੜਕਾ ਦੇਵਾਂਗੇ। ਉਹਦੇ ਲਈ ਇੱਕ ਪੈਨ ਦੇ ਵਿੱਚ ਆਪਾਂ 2 ਚਮਚ ਤੇਲ ਨੂੰ ਗਰਮ ਕਰ ਲਿਆ ਸੀ। ਉਹਦੇ ਵਿੱਚ ਆਪਾਂ ਐਡ ਕੀਤਾ ਹੈ ਅੱਧਾ ਛੋਟਾ ਚਮਚ ਹਿੰਗ ਦਾ ਤੇ ਨਾਲ ਹੀ 1 ਇੰਚ ਅਦਰਕ ਨੂੰ ਬਰੀਕ ਬਰੀਕ ਤੇ ਲੰਬਾ ਲੰਬਾ ਕੱਟ ਕੇ ਐਡ ਕਰ ਦਿੱਤਾ ਹੈ। ਤੜਕਾ ਆਪਣਾ ਰੈਡੀ ਹੈ। ਹੁਣ ਆਪਾਂ ਇਹਨੂੰ ਵੀ ਐਡ ਕਰਾਂਗੇ ਆਪਣੇ ਚਨਿਆਂ ਦੇ ਉੱਪਰ। ਚਨੇ ਆਪਣੇ ਰੈਡੀ ਨੇ। ਹੁਣ ਆਪਾਂ ਪੂੜੀਆਂ ਵੀ ਰੈਡੀ ਕਰ ਲੈਂਦੇ ਹਾਂ। ਉਹਦੇ ਲਈ ਇੱਕ ਛੋਟਾ ਜਿਹਾ ਪੇੜਾ ਰੈਡੀ ਕਰਾਂਗੇ। ਉਹਦੇ ਵਿੱਚ ਕੋਈ ਵੱਟ ਨਹੀਂ ਹੋਣਾ ਚਾਹੀਦਾ। ਕਾਊਂਟਰ ਨੂੰ ਅੱਛੇ ਤਰੀਕੇ ਨਾਲ ਕਲੀਨ ਕਰਨ ਤੋਂ ਬਾਅਦ ਆਪਾਂ ਉੱਪਰ ਪੂੜੀ ਨੂੰ ਵੇਲਾਂਗੇ। ਇੱਕ ਕੜਾਈ ਵਿੱਚ ਆਪਾਂ ਤੇਲ ਗਰਮ ਕਰਕੇ ਉਹਦੇ ਵਿੱਚ ਆਪਾਂ ਪੂੜੀ ਨੂੰ ਤਲ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਆਪਣੀ ਪੂੜੀ ਬਹੁਤ ਹੀ ਅੱਛੇ ਤਰੀਕੇ ਨਾਲ ਫੁੱਲ ਚੁੱਕੀ ਹੈ। ਲਓ ਜੀ, ਆਪਣਾ ਚਨਾ ਮਸਾਲਾ ਬਿਲਕੁਲ ਰੈਡੀ ਹੈ। ਅਗਰ ਤੁਹਾਨੂੰ ਇਹ ਰੈਸਿਪੀ ਅੱਛੀ ਲੱਗੀ ਤਾਂ ਤੁਸੀਂ ਵੀ ਘਰ ਜ਼ਰੂਰ ਟਰਾਈ ਕਰਨਾ, ਸਾਡੀ ਵੀਡੀਓ ਨੂੰ ਲਾਈਕ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।